ਵਾਹਿਗੁਰੂ ਡੰਮ ਦੀ ਪਰਖ ਕਰਕੇ ਪੁੱਜਾ ਮੱਖਣ ਭੋਰੇ ਸਿਧਾਰ ਹਰ ਕੇ, ਨਾਵੇਂ ਗੁਰੂ ਦੀ ਸ਼ਰਨ ਸਿਰ ਧਰ ਕੇ, ਤਪੇ ਹਿਰਦਿਆਂ ਨੂੰ ਸੀਤਲ ਬਣਾਉਣ ਵਾਲਿਓ, ਧੰਨ ਨਾਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਸ਼ਾਂਤੀ ਮਿਲੀ ਪਰ ਗਿਆਨੀ ਦਿਲੋਂ ਸ਼ੱਕ ਜੇ, ਮੱਥਾ ਟੇਕ ਕੇ ਅੱਗੇ ਪੰਜ ਮੋਹਰਾਂ ਰੱਖ ਜੇ, ਨੌਵੇਂ ਗੁਰੂ ਕਹਿੰਦੇ ਬੋਲ ਕੇ ਨਚੱਕ ਜੇ, ਸੁੱਖ ਪੰਜ ਸੌ ਤੇ ਪੰਜ ਹੀ ਚੜਾਉਣ ਵਾਲਿਓ, ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਓ ਗੁਰਾਂ ਮੋਢੇ ਤੋਂ ਚਾਦਰ ਜਦੋਂ ਲਾਈਏ ਤੇ ਹਕੀਕਤ ਮੱਖਣ ਮੂਹਰੇ ਆਈਏ, ਟਹਿ ਕੇ ਚਰਨੀ ਤੇ ਜਿੰਦ ਪਛਤਾਈਏ, ਲਓ ਬਖਸ਼ ਮੌਤ ਮੂੰਹ ਚੋਂ ਬਚਾਉਣ ਵਾਲਿਓ, ਧੰਨ ਨਾਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਦਾਤਾ ਮੈਨੂੰ ਹੈ ਪਖੰਡੀਆਂ ਨੇ ਫਾਲਿਆ, ਅੰਧਕੂਪ ਵਿੱਚ ਹੋਸ਼ ਮੈਂ ਗਵਾ ਲਿਆ, ਤਾਂ ਹੀ ਸੱਚ ਕੋਲੋਂ ਟੱਪਲਾ ਮੈਂ ਖਾ ਲਿਆ। ਤੁਸੀਂ ਸੂਰਜ ਹਨੇਰੇ ਨੂੰ ਮਟਾਉਣ ਵਾਲਿਓ, ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਉਹ ਝੱਟ ਪੰਜ ਸੌ ਮੋਹਰਾਂ ਸੀ ਭੇਟ ਕਰਦਾ, ਬਾਰ-ਬਾਰ ਨਾਲੇ ਪਛਤਾਵਾ ਕਰਦਾ, ਨੈਣੋਂ ਨੀਰ ਅੰਦਰੋਂ ਅੰਦਰ ਡਰਦਾ, ਕਰੋ ਮਿਹਰ ਭੁੱਲਿਆਂ ਨੂੰ ਰਾਹੇ ਪਾਉਣ ਵਾਲਿਓ, ਧੰਨ ਨਾਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਭੇਟ ਹੋਰ ਵੀ ਅਨੇਕਾਂ ਸੀ ਚੜਾ ਰਿਆ, ਹੋਰ ਵੀ ਅਨੇਕਾਂ ਸੀ ਚੜਾ ਰਿਆ, ਬਾਰ ਬਾਰ ਨਾਲੇ ਭੁੱਲਾਂ ਬਖਸ਼ਾਰਿਆ, ਬਾਰ ਨਾਲੇ ਭੁੱਲਾਂ ਬਖਸ਼ਾਰਿਆ, ਦਿੱਤਾ ਜੀਵਨ ਤੁਸੀਂ ਹੈ ਜਸ ਗਾਰਿਆ, ਆਪ ਧੰਨ ਹੋ ਜੀ ਬਿਰਦ ਰਖਾਉਣ ਵਾਲਿਓ, ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਉਹ ਹੁਣ ਤਨ ਮਨ ਧਨ ਦਾਤਾ ਤੇਰਾ ਹੈ, ਹਾਜ਼ਰ ਹੈ ਸਭ ਕੁਝ ਜੋ ਜੋ ਮੇਰਾ ਹੈ, ਦੇਵੋ ਸਿੱਖੀ ਦਾਸ ਆਪ ਦਾ ਹੀ ਚਿਹਰਾ ਹੈ, ਰਾਹੋਂ ਭੁੱਲਿਆਂ ਨੂੰ ਮਾਰਗ ਦਿਖਾਉਣ ਵਾਲਿਓ, ਧੰਨ ਨਾਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਜਦੋਂ ਮੱਖਣ ਕਿਰਤ ਸੁੱਧ ਹੋ ਗਿਆ, ਮੋਮ ਵਾਂਗੂ ਢਾਲ ਚਰਨੀ ਸਮੋ ਗਿਆ, ਪਛੋਤਾਵਾ ਮੈਲ ਜਨਮਾਂ ਦੀ ਧੋ ਗਿਆ, ਬੱਬੀਹਾ ਕੂਕਤਾ ਪਿਆਸ ਨੂੰ ਬੁਝਾਉਣ ਵਾਲਿਓ, ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਜਿਹਨੂੰ ਡੁੱਬਦੇ ਨੂੰ ਗੁਰਾਂ ਨੇ ਬਚਾ ਲਿਆ, ਡੁੱਬਦੇ ਨੂੰ ਗੁਰਾਂ ਨੇ ਬਚਾ ਲਿਆ, ਪਰ ਲੋਕ ਵੀ ਹੈ ਉਸ ਦਾ ਸੰਭਾਲਿਆ। ਦਰ ਢੱਠੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਮੇਰਾ ਲੋਕ ਪਰਲੋਕ ਸਫਲਾਉਣ ਵਾਲਿਓ, ਧੰਨ ਨਾਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।
ਹੋਇਆ ਮਸਤ ਲਬਾਣਾ ਮਿਹਰ ਪਾਏ ਕੇ,
ਹਾਂਜੀ।
ਹੋਇਆ ਮਸਤ ਲਬਾਣਾ ਮਿਹਰ ਪਾਏ ਕੇ, ਫੇਰ ਕੋਠੇ ਉੱਤੇ ਚੜਿਆ ਉਤਾਏ ਕੇ। ਗੁਰੂ ਲਾਦੋ ਕਹਿੰਦਾ ਉੱਚੀ ਸੋਰ ਲਾਏ ਕੇ, ਲੱਭਾ ਚਾਨਣ ਹੈ ਅੰਧ ਵਰਤਾਉਣ ਵਾਲਿਓ, ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ,
ਧੰਨ ਨੌਵੇਂ ਗੁਰੂ ਬੇੜਾ ਬੰਨੇ ਲਾਉਣ ਵਾਲਿਓ।